ਕੀ ਆਮ ਆਦਮੀ ਪਾਰਟੀ ਅੱਜ ਵੀ ਉਨੀਆਂ ਵੋਟਾਂ ਤੇ ਬੈਠੀ ਹੋਈ ਆ? ਕਿ ਅੱਜ ਵੀ ਉਹ ਹਨੇਰੀ ਹੋਊਗੀ? ਕਿ ਅੱਜ ਵੀ ਉਸ ਮਾਰਜਨ ਦੇ ਨਾਲ ਆਪਣੇ ਕੈਂਡੀਡੇਟ ਨੂੰ ਜਿਤਾ ਦੇਣਗੇ? ਇਸ ਦੇ ਵਿੱਚ ਆਮ ਆਦਮੀ ਪਾਰਟੀ ਕਿਹੜੇ ਉਮੀਦਵਾਰ ਤੇ ਜਿਹੜਾ ਹੈਗਾ ਦਾਅ ਲਗਾਉਂਦੀ ਹੈਗੀ ਆ?
ਹਰਸਿਮਰਤ ਕੌਰ ਬਾਦਲ ਦਾ ਤੁਸੀਂ ਜ਼ਿਕਰ ਕੀਤਾ, ਮੈਨੂੰ ਲੱਗਦਾ ਕਿ ਬਠਿੰਡਾ ਸੀਟ ਤੋਂ ਵੀ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਬੀਬਾ ਬਾਦਲ ਇਹ ਸੀਟ ਨੂੰ ਛੱਡ ਸਕਦੇ ਨੇ।
ਭਾਜਪਾ ਦਾ ਆਪਣਾ ਜਨ ਆਧਾਰ ਹੈਗਾ ਔਰ ਕਾਂਗਰਸ ਵੱਲੋਂ ਕਿਹੜਾ ਉਮੀਦਵਾਰ ਆਵੇਗਾ, ਇਹ ਵੀ ਵੇਖਣਾ ਕਾਫੀ ਅਹਿਮ ਹੋਵੇਗਾ। ਭਾਜਪਾ ਵੱਲੋਂ ਜਿਹੜਾ ਹੈਗਾ ਉੱਥੇ ਮਜ਼ਬੂਤ ਆਧਾਰ ਦੇ ਨਾਲ ਸੁਰਜੀਤ ਜਿਆਣੀ ਉੱਥੇ ਬੈਠੇ ਨੇ।
SMTV network ਦੇ ਨਾਲ ਜੁੜੇ ਹੋ, ਮੈਂ ਹਾਂ ਰਾਜਦੀਪ ਸਿੰਘ ਤੇ ਹਰ ਵਾਰ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਸ਼ੋਅ ਟੂ the point. ਚਰਚਾ ਕਰਨ ਦੇ ਲਈ ਮੇਰੇ ਨਾਲ ਮੇਰੇ ਸਾਥੀ ਰਮਨਦੀਪ ਸ਼ਰਮਾ ਮੌਜੂਦ ਰਹਿਣਗੇ। ਅੱਜ ਗੱਲਬਾਤ ਹੋਵੇਗੀ ਫ਼ਿਰੋਜ਼ਪੁਰ ਸੀਟ ਦੇ ਉੱਤੇ। ਫ਼ਿਰੋਜ਼ਪੁਰ ਸੀਟ ਦੇ ਉੱਤੇ ਹਾਲੇ ਤੱਕ ਕਿਸੇ ਵੀ ਪਾਰਟੀ ਦੇ ਵੱਲੋਂ ਆਪਣੇ ਪੱਤੇ ਨਹੀਂ ਖੋਲ੍ਹੇ ਗਏ। ਇੱਕ ਸਰਹੱਦੀ ਜਿਹੜੀ ਸੀਟ ਹੈਗੀ ਆ, ਇਸ ਦੇ ਉੱਤੇ ਕੀ ਸਮੀਕਰਨ ਰਹਿਣਗੇ, ਕਿਉਂ ਪਾਰਟੀਆਂ ਨੂੰ ਇੰਨੀ ਦੇਰੀ ਕਰਨੀ ਪੈ ਰਹੀ ਹੈ? ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਲਗਾਤਾਰ ਉੱਥੋਂ ਜਿੱਤਦਾ ਆ ਰਿਹਾ, ਤਾਂ ਇਸ ਵਾਰ ਜਿਹੜੇ ਸਮੀਕਰਨ ਕੁਝ ਹੋਰ ਹੋ ਸਕਦੇ ਨੇ, ਕਿਉਂਕਿ ਭਾਜਪਾ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੀ ਉਸੇ ਹਲਕੇ ਤੋਂ ਬਿਲੋਂਗ ਕਰਦੇ ਨੇ, ਭਾਜਪਾ ਵੀ ਆਪਣਾ ਉੱਥੇ ਕਾਡਰ ਰੱਖਦੀ ਆ। ਅਤੇ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਪਾਰਟੀਆਂ ਕਿਉਂ ਸੋਚ ਰਹੀਆਂ ਨੇ? ਹਾਲਾਂਕਿ ਬਹੁਤ ਸਾਰੀਆਂ ਸੀਟਾਂ ਦੇ ਉੱਤੇ ਹਜੇ ਅਨਾਉਂਸਮੈਂਟਾਂ ਹੋਣੀਆਂ ਬਾਕੀ ਆ, ਪਰ ਫ਼ਿਰੋਜ਼ਪੁਰ ਸੀਟ ਇੱਕ ਅਹਿਮ ਸੀਟ ਆ, ਉਸ ਦੇ ਉੱਤੇ ਗੱਲਬਾਤ ਕਰਨੀ ਬੇਹੱਦ ਜ਼ਰੂਰੀ ਆ। ਰਮਨ, ਫ਼ਿਰੋਜ਼ਪੁਰ ਸੀਟ ਦੇ ਉੱਤੇ ਕੀ ਲੱਗਦਾ, ਪਾਰਟੀਆਂ ਕਿਉਂ ਨਹੀਂ ਹਲੇ ਪੱਤੇ ਖੋਲ੍ਹ ਪਾਈਆਂ ਗਈਆਂ? ਸਿਰਫ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ ਜਾਂ ਬਸਪਾ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ, ਬਾਕੀ ਅਕਾਲੀ ਦਲ ਦੇ ਵੱਲੋਂ ਹਜੇ ਤੱਕ ਉੱਥੇ ਕੋਈ ਉਮੀਦਵਾਰ ਨਹੀਂ, ਭਾਜਪਾ ਕੋਈ ਉਮੀਦਵਾਰ ਨਹੀਂ ਐਲਾਨੇ, ਕਾਂਗਰਸ ਨੇ ਨਹੀਂ ਐਲਾਨਿਆ। ਕੀ ਕਾਰਨ ਕੀ ਮੰਨਦੇ ਹੋ?
ਬਿਲਕੁਲ, ਜੇਕਰ ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ ਕੀਤਾ ਗਿਆ ਤਾਂ ਉਹ ਜੈਪਾਲ ਭੁੱਲਰ ਦੇ ਜਿਹੜੇ ਪਿਤਾ ਨੇ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਔਰ ਦੂਜੇ ਪਾਸੇ ਬਸਪਾ ਵੱਲੋਂ ਸੁਰਿੰਦਰ ਕੰਬੋਜ ਨੂੰ ਬਣਾਇਆ ਗਿਆ, ਜਿਹੜੇ ਗੋਲਡੀ ਕੰਬੋਜ ਦੇ ਪਿਤਾ ਨੇ, ਵਿਧਾਇਕ ਨੇ ਜਲਾਲਾਬਾਦ ਤੋਂ। ਕਿਉਂ ਨਹੀਂ ਪੱਤਾ ਖੋਲ੍ਹਿਆ ਗਿਆ ਕਿਸੇ ਪਾਰਟੀ ਨੇ? ਇਹ ਸਾਰੇ ਲੋਕ ਚਰਚਾ ਕਰ ਰਹੇ ਨੇ ਕਿ ਫੂਕ ਫੂਕ ਕੇ ਪੈਰ ਰੱਖ ਰਹੀਆਂ ਸਾਰੀਆਂ ਪਾਰਟੀਆਂ, ਕਿਉਂਕਿ ਉੱਥੇ ਇੱਕ ਫੈਕਟਰ ਬਹੁਤ ਵੱਡਾ ਫੈਕਟਰ ਹੈਗਾ, ਉਹ ਹੈਗਾ ਰਮਿੰਦਰ ਆਮਲਾ। ਜੇਕਰ ਉਹ ਅਕਾਲੀ ਦਲ ਤੋਂ ਜਾਂਦੇ ਨੇ, ਥੋੜ੍ਹਾ ਜਿਹਾ ਅਕਾਲੀ ਦਲ ਨੂੰ ਲੱਗਦਾ ਕਿ ਸਾਡਾ ਫਾਇਦਾ ਹੋ ਜਾਏਗਾ। ਜੇਕਰ BJP ਵੱਲ ਜਾਂਦੇ ਨੇ, ਥੋੜ੍ਹਾ ਜਿਹਾ BJP ਨੂੰ ਲੱਗਦਾ ਕਿ ਸਾਡਾ ਫਾਇਦਾ ਹੋ ਜਾਏਗਾ। ਜੇਕਰ ਕਾਂਗਰਸ ਦੇ ਵਿੱਚ ਨੇ, ਹਾਲੇ ਕਾਂਗਰਸ ਤੋਂ ਹਾਲਾਂਕਿ ਉਹਦੇ ਚਰਚਾ ਨਾਂ ਦੀ ਉਨੀ ਨਹੀਂ ਹੋਈ ਜਿੰਨੀਆਂ ਦੂਜੀਆਂ ਪਾਰਟੀਆਂ ਦੇ ਵਿੱਚ ਹੋਈ ਹੈ। ਇਹ ਵੀ ਵੱਡੀ ਗੱਲ ਹੈਗੀ ਆ। ਇੱਕ ਵੱਡਾ ਫੈਕਟਰ ਰਮਿੰਦਰ ਆਮਲਾ ਹੈਗਾ। ਔਰ ਕਿਉਂ ਸੀਟ ਇੰਪੋਰਟੈਂਟ ਹੈਗੀ ਆ ਇਹ ਫ਼ਿਰੋਜ਼ਪੁਰ? ਕਿਉਂਕਿ ਇੱਥੋਂ ਅਕਾਲੀ ਦਲ ਦੀ ਇਹ ਸੀਟ ਰਹੀ ਹੁਣ ਤੱਕ, ਤਾਂ ਇੱਥੇ ਸੁਨੀਲ ਜਾਖੜ ਪੰਜਾਬ ਪ੍ਰਧਾਨ ਨੇ, ਉਹਨਾਂ ਦਾ ਹਲਕਾ ਇਸ ਦੇ ਵਿੱਚ ਪੈਂਦਾ, ਅਬੋਹਰ ਇਸ ਹਲਕੇ ਦੇ ਵਿੱਚ ਪੈਂਦਾ। ਪਿਛਲੀ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹਨਾਂ ਦੇ ਭਤੀਜੇ ਜਿਹੜੇ ਹੈਗੇ ਨੇ, ਉਹ ਅਬੋਹਰ ਸੀਟ ਤੋਂ ਕਾਂਗਰਸ ਦੀ ਸੀਟ ਤੇ ਜਿੱਤੇ, ਸੰਦੀਪ ਜਾਖੜ। ਤਾਂ ਇਸ ਵੇਲੇ ਉਹਨਾਂ ਨਾ ਤਾਂ ਕਾਂਗਰਸ ਤੋਂ ਰਿਜ਼ਾਈਨ ਕੀਤਾ, ਉਹ BJP ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋ ਰਹੇ ਨੇ। ਉਹ ਕਹਿ ਰਹੇ ਨੇ ਕਿ ਮੈਨੂੰ ਕਾਂਗਰਸ ਵੱਲੋਂ ਸਸਪੈਂਡ ਕੀਤਾ ਗਿਆ। ਵੱਡੀ ਗੱਲ ਇਹ ਹੈਗੀ ਆ। ਔਰ ਇਸ ਤੋਂ ਇਲਾਵਾ BJP ਨੇ ਜਿਸ ਤਰੀਕੇ ਨਾਲ ਉੱਥੇ ਕੰਮ ਕੀਤਾ, ਰਾਣਾ ਗੁਰਮੀਤ ਸਿੰਘ ਸੋਢੀ ਜਿਹੜੇ ਹੈਗੇ ਨੇ ਉਹ ਕਾਂਗਰਸ ਦੇ ਵੱਡੇ ਲੀਡਰ ਸੀ, ਗੁਰੂ ਸਾਹਿਬ ਤੋਂ ਸੀ, ਫ਼ਿਰੋਜ਼ਪੁਰ ਸ਼ਹਿਰੀ ਤੋਂ, ਹਾਲਾਂਕਿ ਚੋਣ ਹਾਰੇ, ਪਰ ਉਹ ਵੀ ਵੱਡਾ ਫੈਕਟਰ ਜਿਹੜਾ ਹੈਗਾ ਉਹ ਵੱਡੇ ਨੇਤਾ ਤੌਰ ਤੇ BJP ਦੇ ਕੋਲ ਹੈਗਾ। ਅਕਾਲੀ ਦਲ ਦੇ ਕੋਲ ਇਸ ਵੇਲੇ ਕੌਣ ਜਿਹੜੇ ਟਿਕਟ ਦਾ ਜ਼ਿਕਰ ਚੱਲ ਰਿਹਾ? ਨਰਦੇਵ ਸਿੰਘ ਨੋਨੀਮਾਨ ਦਾ ਨਾਮ ਚੱਲ ਰਿਹਾ, ਇਸ ਤੋਂ ਇਲਾਵਾ ਰੋਜ਼ੀ ਪ੍ਰਕੰਦੀ ਦਾ ਨਾਮ ਚੱਲ ਰਿਹਾ। ਇਸ ਤੋਂ ਇਲਾਵਾ ਜਿਹੜਾ ਹੁਣ ਨਾਮ ਇੱਕ ਚਰਚਾ ਦੇ ਵਿੱਚ ਹੋਰ ਆਇਆ, ਉਹ ਆਇਆ ਸਾਬਕਾ ਕੇਂਦਰੀ ਮੰਤਰੀ ਔਰ ਬਾਦਲ ਪਰਿਵਾਰ ਦੇ ਜਿਹੜਾ ਨਾਮ ਜ਼ਿਕਰ ਹੈ ਉਹ ਹੈ ਹਰਸਿਮਰਤ ਕੌਰ ਬਾਦਲ ਦਾ, ਕਿ ਉਹ ਵੀ ਫ਼ਿਰੋਜ਼ਪੁਰ ਜਾ ਸਕਦੇ ਨੇ, ਚੋਣ ਲੜ ਸਕਦੇ ਨੇ।
ਕਿਉਂਕਿ ਸੁਖਬੀਰ ਬਾਦਲ ਉੱਥੋਂ ਚੋਣ ਲੜਦੇ ਆ ਰਹੇ ਸੀ ਹੁਣ ਲਗਾਤਾਰ, ਤਾਂ ਸੁਖਬੀਰ ਬਾਦਲ ਨੇ ਕਿਹਾ ਕਿ ਐਤਕੀ ਮੈਂ ਲੋਕ ਸਭਾ ਦੀ ਚੋਣ ਨਹੀਂ ਲੜਨੀ। ਤੇ ਹਰਸਿਮਰਤ ਕੌਰ ਬਾਦਲ ਦਾ ਤੁਸੀਂ ਜ਼ਿਕਰ ਕੀਤਾ, ਮੈਨੂੰ ਲੱਗਦਾ ਕਿ ਬਠਿੰਡਾ ਸੀਟ ਤੋਂ ਵੀ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਬੀਬਾ ਬਾਦਲ ਇਹ ਸੀਟ ਨੂੰ ਛੱਡ ਸਕਦੇ ਨੇ, ਇਸੇ ਕਰਕੇ ਵੀ ਫ਼ਿਰੋਜ਼ਪੁਰ ਇੱਕ ਸੇਫ ਸੀਟ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ।
ਨਹੀਂ, ਹਲੇ ਇਸ ਨੂੰ ਟੂ ਅਰਲੀ ਹੋਵੇਗਾ ਇਹ ਕਹਿ ਦੇਣਾ ਕਿ ਹੁਣ ਉਹਨਾਂ ਹਾਲਾਤਾਂ ਦੇ ਵਿੱਚ ਜਦੋਂ ਕਿਉਂ ਉੱਥੇ BJP ਦੀ ਵੱਡੀ ਜਿਹੜੀ ਹੈਗੀ ਲੀਡਰਸ਼ਿਪ ਬੈਠੀ ਹੋਈ ਆ ਕਿ ਜਿਹੜਾ ਹੈਗਾ ਵੀ ਉੱਥੇ ਬਾਦਲ ਪਰਿਵਾਰ ਲਈ ਜਾਂ ਅਕਾਲੀ ਦਲ ਲਈ ਸੌਖੀ ਹੋਵੇਗੀ ਜਿੱਤਣੀ, ਕਿਉਂਕਿ ਉੱਥੇ ਜਿਸ ਤਰੀਕੇ ਦੇ ਨਾਲ ਹਲਕਾ ਬੱਲੂਆਣਾ ਹੈਗਾ, ਅਬੋਹਰ ਹੈਗਾ, ਫਾਜ਼ਿਲਕਾ ਹੈਗਾ, ਫ਼ਿਰੋਜ਼ਪੁਰ ਹੈਗਾ, ਗੁਰੂ ਹਰਸਹਾਏ ਹੈਗਾ, ਜਲਾਲਾਬਾਦ ਹੈ, ਇਹ ਅਜਿਹੀਆਂ ਕੰਸਟੀਚੁਐਂਸੀ ਹੈਗੇ ਜਿੱਥੇ ਭਾਜਪਾ ਦਾ ਆਪਣਾ ਜਨ ਆਧਾਰ ਹੈਗਾ। ਔਰ ਕਾਂਗਰਸ ਵੱਲੋਂ ਕਿਹੜਾ ਉਮੀਦਵਾਰ ਆਵੇਗਾ ਇਹ ਵੀ ਵੇਖਣਾ ਕਾਫੀ ਅਹਿਮ ਹੋਵੇਗਾ। ਭਾਜਪਾ ਵੱਲੋਂ ਜਿਹੜਾ ਹੈਗਾ ਉੱਥੇ ਮਜ਼ਬੂਤ ਆਧਾਰ ਦੇ ਨਾਲ ਸੁਰਜੀਤ ਜਿਆਣੀ ਉੱਥੇ ਬੈਠੇ ਨੇ, ਇਸ ਦੇ ਨਾਲ ਜਾਖੜ ਪਰਿਵਾਰ ਦਾ ਆਪਾਂ ਜ਼ਿਕਰ ਕਰ ਲਿਆ। ਇਸ ਤੋਂ ਇਲਾਵਾ ਜਿਹੜੀ ਵੱਡੀ ਗੱਲ ਇਸ ਤੇ ਕਿਸੇ ਨੇ ਸ਼ਾਇਦ ਕਿਸੇ ਵੀ ਐਪੀਸੋਡ ਦੇ ਵਿੱਚ ਨਹੀਂ ਕੀਤੀ, ਉਹ ਗੱਲ ਹੈਗੀ ਆ 1996 ਦੇ ਵਿੱਚ ਸੁਨੀਲ ਜਾਖੜ ਨੂੰ ਮੋਹਨ ਸਿੰਘ ਫਲੀਆਂ ਵਾਲੇ ਨੇ, ਬਸਪਾ ਦੇ ਉਮੀਦਵਾਰ ਸੀ, ਅਕਾਲੀ ਦਲ ਦੇ ਨਾਲ ਅਲਾਇੰਸ ਸੀ, ਉਸ ਵੇਲੇ ਮੋਹਨ ਸਿੰਘ ਫਲੀਆਂ ਵਾਲੇ ਨੇ ਸੁਨੀਲ ਜਾਖੜ ਨੂੰ ਹਰਾਇਆ। ਜਾਖੜ ਪਰਿਵਾਰ, ਚੌਧਰੀ ਪਰਿਵਾਰ ਨੂੰ ਵੱਡੇ ਰੂਪ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਜਦੋਂ ਬਸਪਾ ਤੋਂ ਹਾਰੇ। ਇਸ ਤੋਂ ਬਾਅਦ 2014 ਦੇ ਵਿੱਚ ਫਿਰ ਸੁਨੀਲ ਜਾਖੜ ਹਾਰਦੇ ਨੇ, ਸ਼ੇਰ ਸਿੰਘ ਘੁਬਾਇਆ ਤੋਂ ਹਾਰਦੇ ਨੇ, ਅਕਾਲੀ ਦਲ ਤੋਂ ਹਾਰਦੇ ਨੇ। ਇਸ ਤੋਂ ਬਾਅਦ ਪਿਛਲੀਆਂ ਵਿਧਾਨ ਸਭਾ ਚੋਣਾਂ ਤੁਹਾਨੂੰ ਯਾਦ ਹੋਊਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਨਾਮ ਦੀ ਹਨੇਰੀ ਸੀ, ਚੱਲ ਰਿਹਾ ਸੀ ਪੂਰਾ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਨਾਮ ਔਰ ਕੈਪਟਨ ਅਮਰਿੰਦਰ ਸਿੰਘ ਦੀ ਸੱਜੀ ਬਾਂਹ ਮੰਨੇ ਜਾਂਦੇ ਸੁਨੀਲ ਜਾਖੜ ਜਿਹੜੇ ਹੈਗੇ ਨੇ ਉਹ ਆਪਣੇ ਜਿਹੜਾ ਅਬੋਹਰ ਹਲਕਾ ਹੈਗਾ ਉੱਥੋਂ ਚੋਣ ਹਾਰ ਗਏ ਸੀ। ਤਾਂ ਤਿੰਨ ਵਾਰ ਚੋਣ ਹਾਰ ਚੁੱਕੇ ਨੇ ਸੁਨੀਲ ਜਾਖੜ ਇਹਨਾਂ ਕੰਸਟੀਚੁਐਂਸੀ ਦੇ ਵਿੱਚੋਂ। ਤਾਂ ਦੂਜੇ ਪਾਸੇ ਸ਼ੇਰ ਸਿੰਘ ਘੁਬਾਇਆ ਓਨਾ ਰੁਤਬਾ ਰਾਅ ਬਰਾਦਰੀ ਦੇ ਵਿੱਚ ਰੱਖ ਪਾਉਣਗੇ, ਓਨਾ ਵੋਟ ਸ਼ੇਅਰ ਆਪਦੇ ਕੋਲ ਰੱਖ ਪਾਉਣਗੇ, ਵੱਡਾ ਫੈਕਟਰ ਰਹੇਗਾ। ਔਰ ਸਭ ਤੋਂ ਵੱਡੀ ਗੱਲ ਕਿ ਉੱਥੇ ਜਿਸ ਤਰੀਕੇ ਨਾਲ ਗੋਲਡੀ ਕੰਬੋਜ ਜਾਂ ਹੋਰ ਲੀਡਰ ਜਿੱਤ ਕੇ ਗਏ ਸੀ, ਸੁਖਬੀਰ ਸਿੰਘ ਬਾਦਲ ਦਾ ਜਲਾਲਾਬਾਦ ਤੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਹਾਰਨਾ, ਕੀ ਆਮ ਆਦਮੀ ਪਾਰਟੀ ਅੱਜ ਵੀ ਉਨੀਆਂ ਵੋਟਾਂ ਤੇ ਬੈਠੀ ਹੋਈ ਆ, ਕਿ ਅੱਜ ਵੀ ਉਹ ਹਨੇਰੀ ਹੋਊਗੀ, ਕਿ ਅੱਜ ਵੀ ਉਸ ਮਾਰਜਨ ਦੇ ਨਾਲ ਆਪਣੇ ਕੈਂਡੀਡੇਟ ਨੂੰ ਜਿਤਾ ਦੇਣਗੇ? ਤਾਂ ਆਮ ਆਦਮੀ ਪਾਰਟੀ ਕੋਲ ਕਿਹੜਾ ਵਿਕਲਪ ਹੋਏਗਾ, ਕਿਹੜਾ ਕੈਂਡੀਡੇਟ ਹੋਏਗਾ? ਕਿਉਂਕਿ ਇਸ ਸਮੇਂ ਚਰਚਾ ਆਮ ਆਦਮੀ ਪਾਰਟੀ ਨੂੰ ਮਾਈਨਸ ਨਹੀਂ ਕੀਤਾ ਜਾ ਸਕਦਾ, ਪੰਜਾਬ ਦੀ ਸੱਤਾ ਤਾਂ ਰਹਿ ਗਈ ਆ। ਇਸ ਦੇ ਵਿੱਚ ਆਮ ਆਦਮੀ ਪਾਰਟੀ ਕਿਹੜੇ ਉਮੀਦਵਾਰ ਤੇ ਜਿਹੜੇ ਹੈਗਾ ਦਾਅ ਲਗਾਉਂਦੀ ਹੈਗੀ ਆ? ਬੇਸ਼ੱਕ ਚਰਚਾਵਾਂ ਬਹੁਤ ਸਾਰੇ ਨਾਮਾਂ ਦੀਆਂ ਆਮ ਆਦਮੀ ਪਾਰਟੀ ਦੇ ਵਿੱਚ ਹੈਗੀਆਂ, ਪਰ ਉੱਥੇ ਆਮ ਆਦਮੀ ਪਾਰਟੀ ਕੋਲ ਕਿਹੜਾ ਵੱਡਾ ਚਿਹਰਾ ਹੋਵੇਗਾ? ਗੁਰਮੀਤ ਸਿੰਘ ਖੁੱਡੀਆਂ, ਹਾਲਾਂਕਿ ਇਹਨਾਂ ਨੇ ਬਠਿੰਡੇ ਨੂੰ ਦੇ ਦਿੱਤਾ, ਕਿ ਉੱਥੇ ਗੋਲਡੀ ਕੰਬੋਜ ਨੂੰ ਖੜਾਉਣਗੇ, ਕਿ ਉੱਥੇ ਪਿਤਾ ਪੁੱਤਰ ਦੀ ਟੱਕਰ ਵੇਖਣ ਨੂੰ ਮਿਲੇਗੀ, ਇੱਕ ਪਾਸੇ ਬਸਪਾ, ਇੱਕ ਪਾਸੇ ਆਮ ਆਦਮੀ ਪਾਰਟੀ। ਤਾਂ ਬਹੁਤ ਸਾਰੇ ਸਮੀਕਰਨ ਜਿਹੜੇ ਹੈਗੇ ਨੇ ਫ਼ਿਰੋਜ਼ਪੁਰ ਸੀਟ ਤੇ ਉਥਲ ਪੁਥਲ ਵਾਲੇ ਹੈਗੇ ਨੇ। ਇਹ ਹਾਲੇ ਕਹਿਣਾ ਬੜਾ ਜਲਦਬਾਜ਼ੀ ਹੋਵੇਗਾ ਕਿ ਕਿਹਦਾ ਹੱਥ ਉੱਪਰ ਆ, ਕਿਹਦਾ ਹੱਥ ਨੀਵਾਂ ਹੈਗਾ। ਸਿਆਸਤ ਦੇ ਵਿੱਚ ਇੱਕ ਯੱਕਾ ਜਿਹੜਾ ਹੈਗਾ, ਕੋਈ ਵੀ ਜਿਹੜਾ ਹੈਗਾ, ਉਹ ਤੁਹਾਨੂੰ ਹਰਾ ਵੀ ਸਕਦਾ, ਉਹ ਤੁਹਾਡੀ ਬੇੜੀ ਵੀ ਪਾਰ ਲਗਾ ਸਕਦਾ।